ਕਰੋ ਹੁਕਮ ਹੈ ਪਾਉਂਦਾ ਨਵੀਂ ਬਾਣੀ ਬਾਣੀ ਦੁਖੀਆਂ ਦੇ ਦੁੱਖੜੇ ਦੂਰ ਕਰੇ, ਦੁਖੀਆਂ ਦੇ ਦੁੱਖੜੇ ਦੂਰ ਬਾਣੀ, ਦੁਖੀਆਂ ਦੇ ਦੁੱਖੜੇ ਦੂਰ ਕਰੇ, ਦੁਖੀਆਂ ਦੇ ਦੂਰ ਕਰੇ, ਗੁਰੂ ਨਾਨਕ ਦੇਵ ਦੀ ਬਾਣੀ ਦੁਖੀਆਂ
ਮੈਂ ਕਰਨੀ ਦੀ। ਦੇਖੋ ਭਈ, ਓ ਸਰਪੰਚ ਆ ਜਾ, ਉੱਪਰ ਆ ਜਾ। ਆ ਜੀ, ਹੋ ਗਈ ਤਿਆਰ। ਮਿਸਤਰੀ ਬਣਾ ਰਹੇ ਆਪਣੀ। ਉਹ ਖਾਣਾ ਔਖਾ ਬਈ, ਇਹ ਲਗਾ ਉਹਨਾਂ ਔਖਾ ਲਗਾ ਵਾ। ਇਹ ਤੀਵੀਆਂ ਪੱਕੇ ਨੇ ਖਾਈ ਜਾਂਦੀਆਂ। ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ। ਸਾਡੇ ਮੌਜੂਦਾ ਸਰਪੰਚ ਇੰਦਰ ਸਿੰਘ ਸਰਪੰਚ ਸਾਹਿਬ ਨੇ ਅੱਜ ਚਾਹ ਤੇ ਬਿਸਕੁਟਾਂ ਦੀ ਲੰਗਰ ਦੀ ਸੇਵਾ ਕੀਤੀ ਹੈ ਤੇ ਨਾਲੇ ਘਰ ਕਰਾਈ ਅਰਦਾਸ ਜੀ। ਇਹ ਸਾਡੇ ਖੜੇ ਨੇ ਮੌਜੂਦਾ ਸਰਪੰਚ ਸਾਹਿਬ। ਸਰਪੰਚ ਸਾਹਿਬ ਜੀ, ਤੁਹਾਨੂੰ ਵਧਾਈਆਂ ਬਹੁਤ ਬਹੁਤ। ਚਾਹ ਦੀ ਸੇਵਾ ਕਰੀਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੰਗਤ ਵਾਸਤੇ ਜਿਹੜਾ ਚਾਹ ਦੀ ਤੇ ਬਿਸਕੁਟਾਂ ਦੀ ਸੇਵਾ ਕਰੀ ਆ, ਬਹੁਤ ਧੰਨਵਾਦ ਤੁਹਾਡਾ ਜੀ।
ਮੇਰੀ ਬੰਦਨਾ ਸਤਿਗੁਰੂ ਨਾਨਕ ਨੂੰ, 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 ਮੇਰੀ ਬੰਦਨਾ ਸਤਿਗੁਰੂ ਨਾਨਕ ਨੂੰ। ਸਤਿਗੁਰੂ ਨਾਨਕ ਨੂੰ, ਮੇਰੀ ਬੰਦਨਾ ਸਤਿਗੁਰੂ ਨਾਨਕ ਨੂੰ।
ਬੈਠਾ ਇਧਰ ਆ ਹੈ ਆਪਣਾ ਰੱਖ ਮਿੰਟ।
ਉਧਰ ਆ ਜਾਓ ਭਾਈ, ਆ ਜਾਓ, ਆ ਜਾਓ।
ਇਹ ਹੈ ਪੱਥਰ, ਇਹ ਹੈ ਪੱਥਰ।
ਇਹ ਚੋਰ ਫੜਿਆ, ਇਹ ਚੋਰ ਫੜਿਆ ਦੀਪੂ, ਪੱਥਰ ਪੱਥਰ ਇਹਨੇ ਲਹੂ ਪੀਆ ਹੋਇਆ ਸਾਡਾ।
ਇਹ ਕੱਪ- ਕੱਪੜੇ ਕੱਢੋ, ਕੱਪੜੇ ਕੱਢ, ਜਿਪ ਖੋਲ।
ਕੱਪੜੇ ਕੱਢ, ਕੱਪੜੇ ਕੱਢ, ਕੱਪੜੇ ਕੱਢ ਦੀਪੂ, ਕੱਪੜੇ ਕੱਢ। ਇਹ ਆ, ਇਹੀ ਆ ਬਾਬਾ ਜੀ।
ਕੱਢ ਦੇ, ਨਿਕਾਲ ਦੇ, ਨਿਕਾਲ ਦੇ, ਨਿਕਾਲ। ਓ ਇਧਰ ਆ ਕੋਟ। ਓ ਭੋਸੜੀ ਕੇ, ਰੁਕ, ਰੁਕ ਜਾ ਗੰਦਾ।
ਤੇਰੀ।
ਉਹ ਤੇਰੀ ਗੰਦਾ ਬਣਾ। ਇਧਰ। ਹੈਲੋ, ਜੈ ਕਰਦੇ। ਵੈਰੀ ਗੁੱਡ। ਇਹ ਦੇਖੋ ਬੱਚਾ, ਗੁੱਡ ਬੱਚਾ ਜੀ। ਸਵੇਰ ਦਾ ਫਿਰ ਰਿਹਾ ਮਾਰੇ ਗੱਲ, ਜੈ ਕਰਦਾ ਹਨਾ, ਜੈ ਕਰਦਾ ਫਿਰ ਰਿਹਾ ਨਾ, ਜੈ ਕਰ ਦੋ। ਚਲ ਆ ਜਾਓ ਫਿਰ।
ਦੇਖ ਲੈਣ ਦੇ, ਰੱਬ ਤੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ, ਮੈਨੂੰ ਵੇਖ ਲੈਣ ਦੇ।